ਪੰਜਾਬ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਜ਼ਿਲ੍ਹਾ ਪ੍ਰਧਾਨ ਸੰਜੀਵ ਸ਼ਰਮਾ ਬਿੱਟੂ ਪਹੁੰਚੇ, ਜਿਨ੍ਹਾਂ ਦੇ ਨਾਲ ਤਮਾਮ ਭਾਰਤੀ ਜਨਤਾ ਪਾਰਟੀ ਦੇ ਆਗੂ ਪਹੁੰਚੇ, ਜਿਨ੍ਹਾਂ ਨੇ ਰਵਨੀਤ ਸਿੰਘ ਬਿੱਟੂ ਦਾ ਸਵਾਗਤ ਕੀਤਾ ਤੇ ਰਵਨੀਤ ਸਿੰਘ ਬਿੱਟੂ ਨੇ ਪ੍ਰੈਸ ਵਾਰਤਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕੇਂਦਰ ਦੇ ਵੱਲੋਂ ਬਹੁਤ ਵਧੀਆ ਬਜਟ ਪੇਸ਼ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਵਾਸਤੇ ਵੀ ਬਹੁਤ ਲਾਹੇਵੰਦ ਸਕੀਮਾਂ ਨੇ, ਜਿਸ ਦੇ ਵਿੱਚ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਇਆ ਪਾਸ ਕੀਤਾ ਤੇ ਹੋਰ ਵੀ ਕਈ ਫਾਇਦੇ ਪੰਜਾਬ ਤੇ ਪੰਜਾਬ ਦੀ ਕਿਸਾਨੀ ਨੂੰ ਦਿੱਤੇ ਹਨ।
ਕਿਉਂਕਿ ਪਿੱਛੋਂ ਕਾਰਜਕ੍ਰਮ ਕਾਫੀ ਬਣੇ ਹੋਏ ਸੀਗੇ, ਜਿਹਦੇ ਕਰਕੇ ਕਿ ਜਿਹੜਾ ਨਿਕਲਣਾ ਔਖਾ ਹੋ ਗਿਆ। ਸਾਡੇ ਦਰਮਿਆਨ ਸ਼੍ਰੀ ਰਵਨੀਤ ਸਿੰਘ ਜੀ ਬਿੱਟੂ, ਸਾਡੇ ਕੇਂਦਰੀ ਰਾਜ ਮੰਤਰੀ for railways and food processing,
ਚੱਲ ਰਹੇ ਸੀ।
ਉਹਨਾਂ ਦੇ ਨਾਲ ਸੰਜੀਵ ਬਿੱਟੂ ਜੀ ਸਾਡੇ ਜ਼ਿਲ੍ਹਾ ਅਧਿਅਕਸ਼, ਕਰਨਵੀਰ ਟੌਹੜਾ ਜੀ ਸਾਡੇ ਪੰਜਾਬ ਦੇ ਸਕੱਤਰ ਨੇ। ਔਰ ਅੱਜ ਜਿਹੜੀ ਇਹ ਅਸੀਂ ਪ੍ਰੈਸ ਕਾਨਫਰੰਸ ਔਰ ਉਹਦੇ ਬਾਅਦ ਇੰਡਸਟਰੀਅਲ ਮੀਟ ਰੱਖੀ ਹੈ, ਜਿਹੜਾ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਇੱਕ ਬਜਟ ਰੱਖਿਆ ਹੈਗਾ, ਅਸੀਂ ਉਸ ਨੂੰ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਆਪ ਜੀ ਦੇ ਮਾਧਿਅਮ ਨਾਲ ਲੋਕਾਂ ਤੱਕ ਉਸ ਬਜਟ ਨੂੰ ਪਹੁੰਚਾ ਰਹੇ ਹਾਂ। ਔਰ ਅੱਜ ਦੀ ਜਿਹੜੀ ਸਾਡੀ ਇੰਡਸਟਰੀਅਲ ਮੀਟ ਔਰ ਜਿਹੜੇ ਤੁਹਾਡੇ ਨਾਲ ਵਾਰਤਾ ਦਾ ਵਿਸ਼ਾ ਹੈ, ਉਹ ਇਹ ਹੈ ਕਿ ਬਜਟ ਦੇ ਵਿੱਚ ਕੁਝ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਹੋਰ ਚੀਜ਼ ਚਾਹੀਦੀ ਹੈਗੀ ਹੈ ਜਾਂ ਕਿਸੇ ਕਲੌਜ਼ ਉੱਤੇ ਕੁਝ ਹੈਗੀ ਹੈ, ਉਹ ਵੀ ਸਾਨੂੰ ਫੀਡਬੈਕ ਫੀਡਬੈਕ ਆ ਜਾਏਗੀ ਤੇ ਇਹ ਬਿੱਟੂ ਜੀ ਉਸ ਨੂੰ ਲਿਜਾ ਕੇ ਨਿਰਮਲਾ ਸੀਤਾਰਮਨ ਜੀ ਨੂੰ ਹੈਂਡਓਵਰ ਕਰ ਦੇਣਗੇ, ਤਾਂ ਕਿ ਜਿਹੜੀ ਰੇਲਵੇ ਤੇ ਡਿਸਕਸ਼ਨ ਹੋਣੀ ਹੈ, ਬਜਟ ਤੇ ਡਿਸਕਸ਼ਨ ਹੋਣੀ ਹੈ, ਉਹਦੇ ਜਿਹੜੀ ਜਿਹੜੀ ਚੀਜ਼ਾਂ ਅਸੀਂ ਦਰੁਸਤ ਕਰ ਸਕਦੇ ਹਾਂ, ਕੋਈ ਐਡ ਕਰ ਸਕਦੇ ਹਾਂ, ਇਹ ਸਾਰਾ ਪ੍ਰੋਸੈਸ ਜਿਹੜਾ ਹੈਗਾ ਸਾਰੇ ਹਿੰਦੁਸਤਾਨ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਕਰ ਰਹੇ ਹਾਂ। ਤੇ ਉਸੇ ਕੜੀ ਦੇ ਵਿੱਚ ਅੱਜ ਬਿੱਟੂ ਜੀ ਤੁਹਾਡੇ ਕੋਲ ਆਏ ਨੇ। ਮੈਂ ਹੁਣ ਬਿੱਟੂ ਜੀ ਨੂੰ ਕਹਾਂਗਾ ਕਿ ਉਹ ਆਪਣਾ ਵਿਸ਼ਾ ਲੈਣ।
ਸਾਡੇ ਸਤਿਕਾਰਯੋਗ ਅਨਿਲ ਸਰੀਨ ਜੀ, ਜਿਨ੍ਹਾਂ ਦੇ ਖਾਸ ਤੌਰ ਤੇ ਪਾਰਟੀ ਹਾਈ ਕਮਾਂਡ ਤੋਂ ਇਹ ਜ਼ਿੰਮੇਵਾਰੀ ਲੱਗੀ ਹੈ ਪ੍ਰੈਸ ਕਾਨਫਰੰਸ ਕਰਾਉਣ ਦੀ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਪੁਰਾਣੇ ਸਾਥੀ ਬਿੱਟੂ ਜੀ, ਨਾਲ ਬੈਠੇ ਸਾਡੇ ਨੌਜਵਾਨ ਸਾਥੀ ਟੌਹੜਾ ਸਾਹਿਬ, ਖੱਤਰੀ ਸਾਹਿਬ ਤੇ ਸਾਰੇ ਹੀ ਸਾਡੇ ਸਤਿਕਾਰਯੋਗ, ਕਿਉਂਕਿ ਸਾਡਾ ਪਰਿਵਾਰ ਸਭ ਤੋਂ ਵੱਡੇ ਮਹਾਰਾਣੀ ਪ੍ਰਨੀਤ ਕੌਰ ਜੀ, ਕਿਉਂਕਿ ਇਹ ਪਟਿਆਲਾ ਸ਼ਹਿਰ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਦਾ ਤਾਂ ਸਾਰਾ ਪੰਜਾਬ ਹੀ ਹੈ ਉਹਨਾਂ ਦੀ ਸੇਵਾ। ਖੈਰ, ਇਹ ਪਟਿਆਲਾ ਉਹਨਾਂ ਦਾ ਆਪਣਾ ਹੈ ਤੇ ਅੱਜ ਬੜਾ ਚੰਗਾ ਲੱਗਿਆ ਤੇ ਸਾਰੇ ਅਸੀਂ ਅੱਜ ਬੀਜੇਪੀ 'ਚ ਹਾਂ ਤੇ ਇੱਕ ਪਰਿਵਾਰ ਵਾਂਗੂ ਅੱਜ ਤੁਹਾਡੇ ਕੋਲ ਬੈਠੇ ਹਾਂ। ਅੱਜ ਮੈਂ ਸਮਝਦਾ ਪਹਿਲੀ ਦੇਣੀ ਆ ਜਿਹੜਾ ਮਿਨਿਸਟਰ ਬਣ ਕੇ ਜੇ ਮੈਂ ਲੁਧਿਆਣੇ ਤੋਂ ਕਿਤੇ ਬਾਹਰ ਆਇਆ, ਬਾਹਰਲੇ ਜ਼ਿਲ੍ਹਿਆਂ 'ਚ ਆਇਆ, ਤੇ ਜਿਵੇਂ ਦੱਸਿਆ ਸਰੀਨ ਸਾਹਿਬ ਨੇ ਵੀ ਬਜਟ ਆ ਜਿਹੜਾ ਉਹ ਪੇਸ਼ ਹੋਇਆ। ਮੈਂ ਬਾਕੀ ਤਾਂ ਤੁਸੀਂ ਸਾਰੀਆਂ ਗੱਲਾਂ ਸਾਰੀਆਂ ਦੇਖੀਆਂ ਹੀ ਆ, ਪਰ ਕਈ ਵਾਰ ਐਸਾ ਜ਼ਰੂਰਾ ਜ਼ਰੂਰੀ ਹੁੰਦਾ ਵੀ ਕੀ ਕਿਹੜੀਆਂ ਚੀਜ਼ਾਂ ਮੋਟੀਆਂ-ਮੋਟੀਆਂ ਕੀ, ਜਿਵੇਂ ਕਿ ਸਾਡਾ ਕਿਸਾਨ ਖੇਤੀ ਪ੍ਰਧਾਨ ਸੂਬਾ ਏ, ਤੇ ਮੈਂ ਉਹਦੇ ਅੰਕੜੇ ਜ਼ਰੂਰ ਤੁਹਾਨੂੰ ਦੱਸਣਾ ਚਾਹੂੰਗਾ ਵੀ ਅੱਜ ਮੋਦੀ ਸਾਹਿਬ ਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿਹੜੀ ਵਿਕਸਿਤ ਭਾਰਤ ਦੀ ਗੱਲ ਆ, ਉਹਨਾਂ ਦੀ ਜਿਹੜੀ ਸੋਚ ਆ, ਤੁਸੀਂ ਅੰਦਾਜ਼ਾ ਲਾਓ ਵੀ ਯੂਪੀਏ ਦੇ ਵਿੱਚ ਜਿਹੜੇ ਬੜੇ ਆਰੋਪ ਲਾਉਂਦੇ ਆ, ਅੱਜ ਉਹਨਾਂ ਦਾ ਇੰਡੀਆ ਅਲਾਇੰਸ ਆ, ਚਾਹੇ ਉਹ 'ਚ ਕਾਂਗਰਸ, ਚਾਹੇ ਉਹ 'ਚ ਆਮ ਆਦਮੀ ਪਾਰਟੀ, ਚਾਹੇ ਹੋਰ, ਜਦੋਂ ਉਹਨਾਂ ਨੇ ਛੱਡ ਕੇ ਗਏ ਸੀ ਚੌਦਾਂ 'ਚ, ਕੁੱਲ ਪਿੰਡਾਂ ਦੀ ਖੇਤੀ ਲਈ, ਖੇਤੀ ਨੂੰ ਕਿਵੇਂ ਅੱਗੇ ਵਧਾਉਣਾ, ਕੁੱਲ ਪੱਚੀ ਹਜ਼ਾਰ ਕਰੋੜ ਬਜਟ ਸੀਗਾ। ਤੇ ਅੱਜ ਜਦੋਂ ਮੋਦੀ ਸਾਹਿਬ ਨੇ ਜਿਹੜਾ ਇਹ ਗਿਆਰ੍ਹਵੇਂ ਸਾਲ 'ਚ ਤੀਜੀ ਵਾਰ ਆਪਣੀ ਸਰਕਾਰ ਬਣਾਈ ਹੈ, ਲੋਕਾਂ ਨੇ ਉਹਨਾਂ ਨੂੰ ਤੀਜੀ ਵਾਰ ਲੋਕਾਂ ਨੇ ਲਈ ਬਜਟ ਆ, ਕਿੱਥੇ ਪੱਚੀ ਹਜ਼ਾਰ ਕਰੋੜ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ, ਕਿੱਥੇ ਅੱਜ ਸਾਡੇ ਨਰਿੰਦਰ ਮੋਦੀ ਜੀ ਦੀ ਸਰਕਾਰ ਜੀ 'ਚ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਈਆ ਜਿਹੜਾ ਬਜਟ ਆ ਕਿਸਾਨੀ ਲਈ। ਹਰ ਇਹਦੇ ਵਿੱਚ ਕਿਸ ਤਰੀਕੇ ਨਾਲ ਖੇਤੀ ਨੂੰ ਨਵੇਂ ਤਰੀਕੇ ਨਾਲ ਕਰਨਾ, ਕਿਸ ਤਰੀਕੇ ਨਾਲ ਫਲਾਂ ਦੀਆਂ, ਸਬਜ਼ੀ ਦੀਆਂ ਕਿਵੇਂ ਉਹਨਾਂ ਨੂੰ ਅੱਗੇ ਉਗਾਉਣਾ, ਕਿਵੇਂ ਉਹਨਾਂ ਨੂੰ ਤਕਨੀਕ ਨਾਲ ਬਿਮਾਰੀਆਂ ਤੋਂ ਬਚਾਉਣਾ, ਕਿਵੇਂ ਉਹਨਾਂ ਦੀ ਸਟੋਰੇਜ ਕਰਨੀ ਆ, ਸਭ ਤੋਂ ਵੱਡੀ, ਕਿਉਂਕਿ ਸਟੋਰੇਜ ਦੀ ਵੀ ਸਭ ਤੋਂ ਵੱਡੀ ਅੱਜ ਲੋੜ ਆ। ਉਦੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਨੂੰ ਮੰਡੀਕਰਨ ਕਰਨਾ, ਉਹਦੇ ਲਈ ਸਭ ਤੋਂ ਤਰਜੀਹ ਆ ਜਿਹੜੀ ਉਹ ਸਰਕਾਰ ਦੀ। ਅੱਜ ਚਾਹੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਹੈ, ਤੁਸੀਂ ਅੰਦਾਜ਼ਾ ਲਾਓ ਵੀ ਉਹਦੇ ਵਿੱਚ ਲਾਭ ਜੇ ਤੁਸੀਂ ਦੇਖੋ ਕਿਸਾਨਾਂ ਨੂੰ ਇੱਕ ਲੱਖ ਚੁਰੰਜਾ ਹਜ਼ਾਰ ਤੋਂ ਉੱਤੇ ਇੱਕ ਲੱਖ ਚੁਰੰਜਾ ਹਜ਼ਾਰ ਕਰੋੜ ਦਾ ਫਸਲ ਬੀਮਾ ਹੈ ਜਿਹੜਾ ਉਹ ਕਿਸਾਨਾਂ ਦਾ ਹੋਇਆ। ਤੁਸੀਂ ਕਦੇ ਫਸਲ ਬੀਮਾ ਕਦੇ ਹੋਇਆ ਸੀ ਜਾਂ ਕਦੇ ਕਿਸੇ ਨੂੰ ਮਿਲਿਆ ਸੀ? ਅੱਜ ਕੋਈ ਵੀ ਤਕਲੀਫ ਆਉਂਦੀ ਆ ਕਿਸਾਨ ਨੂੰ ਤੇ ਉਹਦੇ ਲਈ ਫਸਲ ਬੀਮਾ ਜਿਹੜਾ ਏ ਉਹ ਪ੍ਰਧਾਨ ਮੰਤਰੀ ਜੀ ਨੇ। ਉਦੋਂ ਬਾਅਦ ਕਿਸਾਨ ਰੇਲ, ਅੱਜ ਇੱਕ ਸੌ ਸਤਾਸੀ, ਅੱਜ ਇਹ ਰੇਲ ਦੇ ਟ੍ਰੇਨ ਦੇ ਰੂਟ ਨੇ ਵੀ ਕਿਤੇ ਵੀ ਕਿਸਾਨ ਆਪਣੀ ਉਪਜ ਨੂੰ ਕਿਸੇ ਵੀ ਮੰਡੀ 'ਚ ਲਿਜਾ ਸਕਦਾ, ਕਿਤੇ ਵੀ ਇਹਦੇ ਵਿੱਚ ਲਿਜਾ ਕੇ ਜਿੱਥੇ ਉਹਨੂੰ ਲੱਗਦਾ ਵੀ ਮੈਨੂੰ ਵੱਧ ਭਾਅ ਮਿਲ ਸਕਦਾ, ਮੈਨੂੰ ਵੱਧ ਕੀਮਤ ਮਿਲ ਸਕਦੀ ਆ। ਤੇ ਲਗਾਤਾਰ ਇੱਕ ਸੌ ਸਤਾਸੀ ਜਿਹੜੇ ਅੱਜ ਰੂਟ ਨੇ ਟ੍ਰੇਨਾਂ ਦੇ ਪ੍ਰਧਾਨ ਮੰਤਰੀ ਜੀ ਨੇ ਚਲਾਏ ਹੋਏ ਵੀ ਕਿਤੇ ਦੇਸ਼ 'ਚ ਆਪਣੀ ਉਹ ਕਿਤੇ ਵੀ ਉਪਜ ਆ ਜਿਹੜੀ ਉਹ ਲਿਜਾ ਸਕਦਾ ਤੇ ਆਪਣੀ ਵੇਚ ਸਕਦਾ। ਉਦੋਂ ਬਾਅਦ ਜੇ ਮੈਂ ਗੱਲ ਕਰਾਂ ਸਾਡੀ ਕਿਸਾਨ ਕ੍ਰੈਡਿਟ ਕਾਰਡ, ਉਹਦੇ ਉੱਤੇ ਤੁਸੀਂ ਦੇਖੋ ਵੀ ਭਾਰਤ ਦੇ ਵਿੱਚ ਕੁੱਲ ਸਾਰੇ ਜੇ ਮਿਲਾ ਕੇ ਦੇਖੀਏ ਸੱਤ ਪੁਆਇੰਟ ਚੌਂਤੀ ਕਰੋੜ, ਸੱਤ ਪੁਆਇੰਟ ਚੌਂਤੀ ਕਰੋੜ ਟੋਟਲ ਨੇ ਜਿਹੜੇ ਉਹ ਕਾਰਡ ਬਣੇ ਨੇ, ਜਿਹਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਕਿਸਾਨਾਂ ਨੂੰ ਆੜ੍ਹਤੀਆਂ ਤੇ ਜਾਂ ਹੋਰ ਜਿਹੜੇ ਲੋਕ ਨੇ ਉਹਨਾਂ ਤੋਂ ਉਹਨਾਂ ਤੋਂ ਲੋੜ ਨਾ ਪਵੇ ਉਹਨਾਂ ਨੂੰ ਕਿਸੇ ਪੈਸੇ ਦੀ, ਇਹ ਸਿੱਧੇ ਕਿਸਾਨ ਕ੍ਰੈਡਿਟ ਕਾਰਡ ਆ ਜਿਹੜਾ ਇਹ ਕਿਸਾਨਾਂ ਲਈ ਬਣਾਇਆ ਹੋਇਆ ਤੇ ਮੈਂ ਤੁਹਾਨੂੰ ਇਹਦੇ ਨੰਬਰ ਦੱਸੇ ਆ। ਅੱਜ ਜੇ ਆਪਾਂ ਮਿਲਟਸ ਦੀ, ਜਿਹਨੂੰ ਮੋਟਾ ਅਨਾਜ ਕਹਿ ਦਿੰਦੇ ਆ, ਉਹਦੇ ਲਈ ਖਾਸ ਤੌਰ ਤੇ ਸਾਡੇ ਪ੍ਰਧਾਨ ਮੰਤਰੀ ਦੀ ਇਹ ਸੋਚ ਬੜੀ ਵੱਡੀ, ਉਹਨਾਂ ਨੇ ਪਹਿਲਾਂ ਹੀ ਦੇਖਿਆ ਵੀ ਕਿਸ ਤਰੀਕੇ ਨਾਲ ਮੈਂ ਭਾਰਤ ਇਕੱਲਾ ਇਹ ਨਹੀਂ ਮੋਟੇ ਅਨਾਜ ਦਾ ਦੁਨੀਆ ਭਰ ਵਿੱਚ ਮਸ਼ਹੂਰ ਤਾਂ ਕੀਤਾ ਹੀ ਕੀਤਾ, ਪਰ ਇਹਦੇ ਲਈ ਸਿਹਤਮੰਦ ਭੋਜਨ, ਕਿਉਂਕਿ ਇਹ ਸਾਡੀ ਸਿਹਤ ਲਈ ਵੀ ਸਭ ਤੋਂ ਜ਼ਰੂਰ ਜ਼ਰੂਰੀ ਆ, ਇਕੱਲਾ ਕਮਾਈ ਦੇ ਲਈ ਨਹੀਂ, ਸਿਹਤ ਨੂੰ ਵੀ ਜਿਹੜਾ ਹੈ ਉਹ ਠੀਕ ਰੱਖਦਾ ਤੇ ਉੱਥੇ ਘੱਟ ਪਾਣੀ, ਘੱਟ ਲਾਗਤ ਤੇ ਘੱਟ ਕੈਮੀਕਲ ਜਿਹੜੇ ਆ ਉਹਨਾਂ ਦੀ ਘੱਟ ਲੋੜ ਪੈਂਦੀ ਆ। ਇਹਨੂੰ ਅੱਗੇ ਕਿਸਾਨਾਂ ਨੂੰ ਇਹਦੇ ਵੱਲ ਉਹਨਾਂ ਦਾ ਝੁਕਾਅ ਹੈ, ਜਿਹੜਾ ਰੁਝਾਨ ਆ, ਉਹ ਵਧਾਉਣ ਦੀ ਗੱਲ ਕੀਤੀ। ਉਦੋਂ ਬਾਅਦ ਪ੍ਰਧਾਨ ਮੰਤਰੀ ਕਿਸਾਨ ਨਿਧੀ, ਜਿਹੜੀ ਕਿ ਛੇ ਹਜ਼ਾਰ ਰੁਪਈਆ ਹੈ ਜਿਹੜਾ ਉਹ ਕਿਸਾਨਾਂ ਨੂੰ ਤਿੰਨ ਕਿਸ਼ਤਾਂ 'ਚ ਦਿੱਤਾ ਜਾਂਦਾ। ਤਕਰੀਬਨ ਅੱਠ ਪੁਆਇੰਟ ਬਾਰਾਂ ਕਰੋੜ ਕਿਸਾਨਾਂ ਨੂੰ ਦੋ ਪੁਆਇੰਟ ਇਕਿਆਸੀ ਲੱਖ ਕਰੋੜ ਇਹ ਰੁਪਈਆ ਅੱਜ ਤੱਕ ਦਿੱਤਾ ਜਾ ਚੁੱਕਿਆ ਹੈ। ਦੋ ਪੁਆਇੰਟ ਇਕਿਆਸੀ ਲੱਖ ਕਰੋੜ। ਯੂਰੀ ਯੂਰੀਏ ਤੇ ਡੀਪੀਏ ਡੀਪੀਏ ਖਾਦ ਦੀ ਗੱਲ ਕਰ ਲਈਏ, ਜਿਹਦੇ ਵਿੱਚ ਯੂਰੀਆ ਅਤੇ ਡੀਏਪੀ ਤੇ ਪੰਜਾਹ ਪਰਸੈਂਟ ਸਬਸਿਡੀ ਆ। ਉਹਨੂੰ ਯਾਦ ਹੋਣਾ ਕਿਸਾਨਾਂ ਦੇ ਡਾਂਗਾਂ ਲਾਈਨਾਂ 'ਚ ਲੱਗਦੇ ਹੋਏ ਲਾਠੀ ਚਾਰਜ ਹੁੰਦਾ ਸੀ ਯੂਪੀਏ ਸਰਕਾਰ ਵੇਲੇ। ਅੱਜ ਪੰਜਾਹ ਪਰਸੈਂਟ ਉਹਦੇ ਸਬਸਿਡੀ ਆ ਤੇ ਨਾਲ ਕਿਸਾਨਾਂ ਨੂੰ ਨੈਨੋ ਯੂਰੀਆ ਉਹਦੇ ਨਾਲ ਬੰਦ ਬੋਤਲਾਂ 'ਚ ਵੀ ਉਪਲਬਧ ਆ, ਤੇ ਇਹ ਬੜਾ ਇੱਕ ਸੌਖਾ ਤਰੀਕਾ ਹੋ ਗਿਆ ਜਿਹਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਣਾ। ਉਦੋਂ ਬਾਅਦ ਰਾਸ਼ਟਰੀ ਸਰਕਾਰੀ ਨੀਤੀ ਜਿਹੜੀ ਪਿੰਡਾਂ 'ਚ ਰੋਜ਼ਗਾਰ ਲਈ ਇੱਕ ਜਿੱਥੇ ਸਰਕਾਰੀ ਸਭਾ ਜਿਵੇਂ ਅੱਗੇ ਆਪਣੇ ਪਿੰਡਾਂ ਦੇ ਵਿੱਚ ਹਰ ਚੀਜ਼ ਇੱਕ ਜਿਵੇਂ ਡਾਕਟਰ ਦੀ ਦੁਕਾਨ ਹੁੰਦੀ ਹੈ, ਉਸੇ ਤਰੀਕੇ ਨਾਲ ਕੋਆਪਰੇਟਿਵ ਹਰ ਪਿੰਡ 'ਚ ਜਿੱਥੇ ਇੱਕ ਕਮਰਾ ਹੁੰਦਾ, ਸਰਕਾਰ ਉੱਥੇ ਕੰਪਿਊਟਰ ਰੱਖੂਗੀ ਆਪਣਾ, ਇੱਕ ਤਿਆਰੀ ਹੋ ਕਈ ਪਿੰਡਾਂ 'ਚ ਹੋ ਗਈ ਆ, ਕਈਆਂ 'ਚ ਹੋ ਰਹੀ ਆ। ਹਰ ਉੱਥੇ ਨੌਜਵਾਨ ਇੱਕ ਕੱਲੇ ਕੱਲੇ ਖੇਤ ਦਾ, ਕੱਲੇ ਕੱਲੇ ਕਿਸਾਨ ਦਾ ਉਹਦਾ ਅਲੱਗ ਉੱਥੇ ਖਾਤਾ ਹੋਊਗਾ ਤੇ ਉਹ ਦੇਸ਼ ਦੇ ਵਿੱਚ ਉੱਥੋਂ ਦੇਖੂਗਾ। ਇਹ ਨਹੀਂ ਵੀ ਕਿਤੋਂ ਅੱਜ ਲੁੱਟਿਆ ਜਾਂਦਾ, ਜੇ ਬਾਹਰੋਂ ਕਿਤੋਂ ਬੀ ਲੈਂਦਾ ਏ, ਬਾਹਰੋਂ ਕਿਤੋਂ ਖਾਦ ਲੈਂਦਾ ਤਾਂ ਮੁੜ ਕੇ ਪਤਾ ਲੱਗਦਾ ਉਹ ਝਾੜ ਹੀ ਨਹੀਂ ਨਿਕਲਿਆ, ਜਾਂ ਉਹ ਜਿਹੜੀ ਦਵਾਈ ਲਈ ਆ, ਪੈਸਟੀਸਾਈਡ ਲਈ, ਉਹਨੇ ਅਸਰ ਹੀ ਨਹੀਂ ਕੀਤਾ। ਇਹ ਜਦੋਂ ਮਹਿਕਮੇ ਚੋਂ ਕੋਆਪਰੇਟਿਵ ਸੁਸਾਇਟੀਆਂ ਮਹਿਕਮੇ 'ਚ ਜੁੜ ਕੇ ਕੋਆਪਰੇਟਿਵ ਉਹਦੇ ਨਾਲ ਮਹਿਕਮੇ ਨਾਲ ਜੁੜਨਗੀਆਂ, ਉੱਥੋਂ ਹੀ ਉਹ ਆਪਣੇ ਉਸੇ ਦੁਕਾਨ ਤੇ ਕੰਪਿਊਟਰ ਤੇ ਉੱਥੋਂ ਆਪਣਾ ਬੀ ਮੰਗਾ ਸਕਦਾ, ਉੱਥੋਂ ਹੀ ਆਪਣੀ ਉਹ ਖਾਦ ਮੰਗਾ ਸਕਦਾ, ਉੱਥੋਂ ਹੀ ਆਪਣੀ ਪੈਸਟੀਸਾਈਡ। ਇਹ ਇੱਕ ਆਨਲਾਈਨ ਇੱਕ ਕੰਪਿਊਟਰ ਰਾਹੀਂ ਜਿਹੜਾ ਹੈ ਉਹ ਤੁਸੀਂ ਕਦੇ ਪਟਿਆਲੇ ਦੇ ਵਿੱਚ ਵੀ, ਮੇਰੇ ਜੇ ਮੈਂ ਲੁਧਿਆਣੇ ਜ਼ਿਲ੍ਹੇ 'ਚ ਕਰਾਂ ਤਾਂ ਕਈ ਪਿੰਡਾਂ ਦੇ ਵਿੱਚ ਇਹ ਕੰਮ ਸ਼ੁਰੂ ਹੋ ਚੁੱਕਿਆ। ਲੁਧਿਆਣੇ 'ਚ ਵੀ ਜਿਹੜੀਆਂ ਚੰਗੀਆਂ ਸੁਸਾਇਟੀਆਂ ਏ ਉਹਨਾਂ ਨੇ ਪਹਿਲਾਂ ਕਰ ਲੈਣਾ ਹੈ ਤੇ ਬਾਕੀ ਉਹਨਾਂ ਦੇ ਨਾਲ ਲੱਗ ਕੇ ਇਹ ਸ਼ੁਰੂ ਆ ਜਿਹੜਾ ਇਹ ਕੰਮ ਕਰ ਰਹੇ। ਉਦੋਂ ਬਾਅਦ ਜਲ ਜੀਵਨ ਮਿਸ਼ਨ, ਇਹਦੇ ਤਹਿਤ ਹਰ ਸਾਫ਼ ਪਾਣੀ, ਕਿਉਂਕਿ ਮੈਂ ਦੇਸ਼ ਦੇ ਬਜਟ ਦੀ ਵੀ ਗੱਲ ਕਰ ਰਿਹਾ, ਤੇ ਹਰ ਨੂੰ ਸਾਫ਼ ਪਾਣੀ ਜਿੱਥੇ ਵੀ ਅੱਜ ਜੇ ਜ਼ਰੂਰਤ ਆ ਕਿਸੇ ਪਿੰਡ 'ਚ ਕੋਈ ਪਾਣੀ ਉੱਥੇ ਨਹੀਂ ਗਾ ਤਾਂ ਕੋਈ ਵੀ ਇਹ ਆਪਣਾ ਸਰਕਾਰ ਨੂੰ ਦੱਸ ਕੇ ਉਹ ਆਪਣੇ ਉਹਦੇ ਘਰੇ ਪਾਣੀ ਸਾਫ਼ ਜਿਹੜਾ ਅੱਜ ਵੀ ਸੈਂਟਰ ਦੀ ਸਰਕਾਰ ਦੀ ਨਾਲ ਪਹੁੰਚ ਸਕਦਾ। ਉਦੋਂ ਬਾਅਦ ਇੱਕ ਕਰੋੜ ਤੋਂ ਵੱਧ ਪਰਿਵਾਰ ਨੇ, ਇੱਕ ਕਰੋੜ ਤੋਂ ਵੱਧ ਪਰਿਵਾਰਾਂ ਨੂੰ ਜਿਹੜਾ ਕਿ ਤਿੰਨ ਸੌ ਯੂਨਿਟ ਮੁਫਤ ਜਿਹੜੀ ਬਿਜਲੀ ਦੀ ਯੋਜਨਾ ਹੈ, ਉਹਦੇ ਤਹਿਤ ਕਰਨਾ ਕੀ ਆ? ਅੱਜ ਜਿਹੜਾ ਆਪਾਂ ਸੋਲਰ ਨਾਲ ਕਹਿੰਦੇ ਆ ਜੋੜਨ ਲਈ ਵੀ ਉਹਨਾਂ ਦੇ ਅਸੀਂ ਇਹ ਬਾਰ-ਬਾਰ ਕਹਿੰਦੇ ਸੀ ਇਲੈਕਸ਼ਨ ਵੇਲੇ ਵੀ ਅਸੀਂ ਹਰ ਦੇ ਘਰ ਸੋਲਰ ਲਾਵਾਂਗੇ, ਜਿਹੜਾ ਸਾਡਾ ਕਿਸਾਨ ਮਜ਼ਦੂਰ ਉਹਦੇ ਘਰੇ ਸੋਲਰ ਲੱਗੂਗਾ। ਅੱਜ ਇੱਕ ਪੁਆਇੰਟ ਅਠਾਈ ਕਰੋੜ ਲੋਕ ਇਸ ਯੋਜਨਾ ਤਹਿਤ, ਪ੍ਰਧਾਨ ਮੰਤਰੀ ਜਿਹੜਾ ਇਹ ਸੋਲਰ ਸਿਸਟਮ ਆ, ਉਹਦੇ ਤਹਿਤ ਇੱਕ ਪੁਆਇੰਟ ਅਠਾਈ ਕਰੋੜ ਲੋਕੀ ਅੱਜ ਆਪਣੀ ਰਜਿਸਟ੍ਰੇਸ਼ਨ ਕਰਾ ਚੁੱਕੇ ਨੇ, ਜਿਨ੍ਹਾਂ ਨੂੰ ਜਦੋਂ ਸੋਲਰ ਲੱਗ ਗਿਆ ਤਿੰਨ ਸੌ ਯੂਨਿਟ ਆ ਜਿਹੜੇ ਉਹਨਾਂ ਦੇ ਬਿਜਲੀ ਫ੍ਰੀ, ਬਾਕੀ ਜੇ ਵੱਧ ਮਿਲੂ ਬਣੂਗੀ ਤੇ ਉਹਨੂੰ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਤਕਰੀਬਨ ਸਾਲ ਦਾ ਉਹਦੇ ਖਾਤੇ 'ਚ ਜਮ੍ਹਾਂ ਹੋ ਜਾਣਾ। ਤੇ ਹੋਰ ਚੌਦਾਂ ਲੱਖ ਨਵੇਂ ਲੋਕਾਂ ਨੇ ਅਪਲਾਈ ਵੀ ਜਿਹੜਾ ਹੁਣ ਕੀਤਾ ਏ ਰਜਿਸਟ੍ਰੇਸ਼ਨ ਤੋਂ ਬਾਅਦ। ਇਸੇ ਤਰੀਕੇ ਨਾਲ ਚੌਥੇ ਪੜਾਅ 'ਚ ਜਿਹੜਾ ਗ੍ਰਾਮੀਣ ਜਿਹੜਾ ਪ੍ਰਧਾਨ ਮੰਤਰੀ ਸੜਕ ਯੋਜਨਾ ਹੈ, ਕਿਉਂਕਿ ਬਹੁਤ ਪੰਜਾਬ 'ਚ ਤਾਂ ਆਪਾਂ ਦੇਖੀਏ ਪੰਜਾਬ ਦੇ ਪੱਲੇ ਕੁਛ ਹੈ ਹੀ ਨਹੀਂ, ਇਹਨਾਂ ਤੋਂ ਮੰਡੀ ਬੋਰਡ ਤੋਂ ਜਾਂ ਪੀ ਡਬਲਯੂ ਡੀ ਤੋਂ ਸੜਕਾਂ ਤਾਂ ਬਣਦੀਆਂ ਨਹੀਂ, ਜੇ ਕੋਈ ਸੜਕ ਬਣਦੀ ਹੈ ਉਹ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਬਣਦੀ ਹੈ। ਤੇ ਚੌਥੇ ਪੜਾਅ 'ਚ ਬਹੁਤ ਵੱਡੀ ਤਰਜੀਹ ਆ ਜਿਹੜੀ ਜਿਹੜੀ ਜਿੱਥੇ ਕੋਈ ਰਹਿ ਗਈ ਆ ਉਹ ਸਰਕਾਰ ਆਪਣਾ ਲਿਖ ਕੇ ਦੇਵੇਗੀ। ਤੇ ਚੌਥੇ ਪੜਾਅ ਦੇ ਵਿੱਚ ਕੋਈ ਪੈਸੇ ਦੀ ਕਮੀ ਨਹੀਂ ਗੀ, ਉਹ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਸਾਰੀਆਂ ਸੜਕਾਂ ਜਿਹੜੀਆਂ ਵੀ ਰਹਿੰਦੀਆਂ ਉਹ ਇਹ ਨਹੀਂ ਵੀ ਮੁਰੰਮਤ ਲਈ ਜਿਹੜੀਆਂ ਸੜਕਾਂ ਚੌੜੀਆਂ ਕਰਨੀਆਂ ਏ, ਵੱਡੀਆਂ ਜਿਹੜੀਆਂ ਰਹਿੰਦੀਆਂ ਏ, ਉਹ ਇਹ ਕੋਈ ਵੀ ਜਿਹੜੀ ਆ ਇਹ ਪੰਜਾਬ ਸਰਕਾਰ ਦੱਸੂਗੀ, ਉਹ ਤਿਆਰ ਪੈਸਾ ਉਹਦੇ ਲਈ ਤਿਆਰ। ਫਿਰ ਅਸੀਂ ਜਿਹੜਾ ਇਹ ਭੋਜਨ ਉਤਪਾਦਨ ਸੰਗਠਨ ਜਿਹੜਾ ਸੱਤ ਸੌ ਜਿਹੜੇ ਐਫ ਪੀ ਓ ਰਜਿਸਟਰਡ ਜਿਹੜੇ ਆ, ਜਿਹਦੇ ਵਿੱਚ ਤਕਰੀਬਨ ਮੈਂ ਸਮਝਦਾ ਉਹਦੇ ਵਿੱਚ ਇੱਕ ਸੌ ਉਨੱਤੀ ਪੁਆਇੰਟ ਪੰਜ ਕਰੋੜ ਉਹਦੇ ਲਈ ਦਿੱਤੇ ਗਏ ਆ। ਤੇ ਤਕਰੀਬਨ ਜਦੋਂ ਕਿ ਗਰੰਟੀ ਕਵਰ ਆ ਜਿਹੜਾ ਉਹ ਇਹਦੇ ਵਿੱਚ ਦੋ ਸੌ ਛੱਬੀ ਪੁਆਇੰਟ ਸੱਤ ਕਰੋੜ ਦਾ ਦਿੱਤਾ ਗਿਆ। ਕੋਈ ਕਮੀ ਪੈਸੇ ਦੀ, ਮੈਂ ਹੈਰਾਨ ਆ ਵੀ ਇੰਨਾ ਪੈਸਾ ਏ ਹੈਲਥ ਕਾਰਡ ਲਈ। ਹੈਲਥ ਕਾਰਡ ਜਿਹੜਾ ਕਿ ਬਹੁਤ ਹੀ ਜ਼ਰੂਰੀ ਹੈ। ਜਿਵੇਂ ਅੱਜ ਆਪਣੀ ਸਿਹਤ ਬੰਦੇ ਦੀ, ਆਪਾਂ ਨੂੰ ਇਨਸਾਨ ਦੀ ਸਿਹਤ ਦੇਖਦੇ ਹਾਂ ਆਪਾਂ, ਤੇ ਅੱਜ ਜ਼ਮੀਨ ਦੀ ਵੀ ਜਿਹੜੀ ਆ ਉਹਦੀ ਵੀ ਹੈਲਥ ਕਾਰਡ ਬਣਾਏ ਆ, ਉਹਦੀ ਵੀ ਸਿਹਤ ਦੇਖਣੀ ਬੜੀ ਜ਼ਰੂਰੀ ਆ ਵੀ ਉਹ ਅੱਜ ਉਹਦੀ ਕਿੰਨੀ ਕੁ ਉਹਦੀ ਤਾਕਤ, ਸ਼ਮਤਾ, ਕੀ ਹਾਲਾਤ ਨੇ ਉਹਦੇ। ਤੇ ਉਹਦੇ ਲਈ ਹੈਲਥ ਕਾਰਡ ਜਿਹੜੇ ਆ ਉਹ ਸਤਾਈ ਪੁਆਇੰਟ ਸਤੱਤਰ ਕਰੋੜ ਮਿੱਟੀ ਸਿਹਤ ਕਾਰਡ ਜਿਹੜੇ ਨੇ ਇਹ ਉਹਨਾਂ ਦੇ ਬਣ ਚੁੱਕੇ ਆ। ਟੈਸਟਿੰਗ ਲੈਬ ਇਹ ਤਕਰੀਬਨ ਕਈ ਵਾਰ ਤਾਂ ਮਤਲਬ ਮੁਕਾਬਲਾ ਕਰਨ ਲੱਗੇ ਵੀ ਇਹ ਲੱਗਦਾ ਵੀ ਕਿਹਦੇ ਨਾਲ ਕਰ ਰਹੇ ਆ। ਜਦੋਂ ਇਹ ਟੈਸਟਿੰਗ ਲੈਬ ਸੀ ਕੁੱਲ ਯੂਪੀਏ ਸਰਕਾਰ ਵੇਲੇ ਇੱਕ ਇੱਕ ਸੌ ਸਤੱਤਰ, ਇਹ ਕੁੱਲ ਲੈਬ ਸੀਗੀਆਂ ਸਾਰੇ ਦੇਸ਼ 'ਚ। ਅੱਜ ਜੇ ਮੈਂ ਗੱਲ ਕਰਾਂ, ਬਾਰਾਂ ਹਜ਼ਾਰ ਇੱਕ ਸੌ ਅੱਠ ਜਿਹੜੀਆਂ ਏ ਉਹ ਖੇਤੀਬਾੜੀ ਬੁਨਿਆਦੀ ਢੰਗ ਬੁਨਿਆਦੀ ਢਾਂਚੇ ਲਈ ਇਹ ਤਕਰੀਬਨ ਸਾਡੀਆਂ ਜੀ ਸਿਰਫ ਸਿਹਤ ਦੇਖਣੀ ਆ, ਹੈਲਥ ਦੇਖਣੀ ਆ ਆਪਣੀ ਜ਼ਮੀਨ ਦੀ, ਉਹਦੇ ਲਈ ਇਹ ਬਣ ਚੁੱਕੀਆਂ ਏ। ਤੇ ਹੋਰ ਤਕਰੀਬਨ ਸੌ ਤੋਂ ਵੱਧ ਸਾਡੇ ਹੋਰ ਜਿਹੜੀਆਂ ਉਹ ਅੱਗੇ ਅਨਾਉਂਸ ਕੀਤੀਆਂ ਏ ਵੀ ਇਹਦੇ ਜਿਹੜੇ ਹੋਰ ਵੀ ਹਰ ਜ਼ਿਲ੍ਹੇ ਹੈੱਡਕੁਆਟਰ ਤੇ ਇਹ ਬਣੇ। ਤੇ ਇਸੇ ਤਰੀਕੇ ਨਾਲ ਕੋਲਡ ਸਟੋਰੇਜ, ਗੋਦਾਮ, ਕਸਟਮ ਕਲੀਅਰੈਂਸ, ਇਹਦੇ ਲਈ ਮੈਂ ਸਮਝਦਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਹੋਰ ਸਕੀਮਾਂ ਏ ਉਹਦੇ ਵਿੱਚ ਅਸੀਂ ਤੇਤੀ ਹਜ਼ਾਰ ਸੱਤ ਸੌ ਚੌਦਾਂ ਕਰੋੜ ਰੁਪਈਆ ਇਹਦੇ ਲਈ ਮਨਜ਼ੂਰ ਕੀਤਾ ਏ, ਜਿਹੜਾ ਕਿ ਇਹ ਵੱਖ-ਵੱਖ ਸਕੀਮਾਂ ਦੇ ਰਾਹੀਂ ਜਿਵੇਂ ਕੋਲਡ ਸਟੋਰੇਜ, ਗੋਦਾਮ, ਕਸਟਮ ਕਲੀਅਰੈਂਸ, ਇਹਦੇ ਲਈ ਇਹ ਤੇਤੀ ਹਜ਼ਾਰ ਸੱਤ ਸੌ ਚੌਦਾਂ ਕਰੋੜ ਇਹਦੇ ਲਈ ਮਨਜ਼ੂਰ ਕੀਤਾ ਹੈ। ਜੇ ਆਪਾਂ ਮੱਖੀ ਪਾਲਣ ਜਿਹੜਾ ਸ਼ਹਿਦ ਆ ਉਹਦੇ ਲਈ ਅੱਗੇ ਜਿਵੇਂ ਕੰਮ ਕਰਨਾ, ਉਹਦੇ ਲਈ ਤਕਰੀਬਨ ਪੰਜ ਸੌ ਕਰੋੜ ਰੁਪਈਆ ਇਸ ਬਜਟ 'ਚ ਰੱਖਿਆ ਹੈ ਤੇ ਬੜਾ ਭਾਰੀ ਵੱਡੀ ਗਿਣਤੀ 'ਚ ਇਹ ਆਪਣੇ ਉਤਪਾਦਨ ਹੋ ਰਿਹਾ, ਬੜਾ ਵੱਡੀ ਗਿਣਤੀ 'ਚ ਇਹ ਬਾਹਰ ਐਕਸਪੋਰਟ ਵੀ ਹੋ ਰਿਹਾ। ਤੇ ਅਸੀਂ ਹੋਰ ਜੇ ਗੱਲ ਕਰੀਏ, ਬਹੁਤ ਵੱਡੀ ਗਿਣਤੀ ਦੇ ਵਿੱਚ ਪੱਚੀ ਕਰੋੜ ਤੋਂ ਵੱਧ ਲੋਕ ਨੇ ਜਿਹੜੇ ਉਹ ਪਿਛਲੇ ਗਰੀਬੀ ਰੇਖਾ ਹੇਠਾਂ ਉਹ ਕੱਢੇ ਗਏ ਨੇ, ਉਹਨਾਂ ਦੀ ਗਿਣਤੀ ਪੱਚੀ ਕਰੋੜ ਆ, ਇਹ ਥੋੜ੍ਹੀ ਨਹੀਂ ਹੁੰਦੀ। ਉਦੋਂ ਬਾਅਦ ਜੇ ਅਸੀਂ ਗੱਲ ਕਰੀਏ, ਤਕਰੀਬਨ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਅੱਠ ਕਰੋੜ ਲੋਕਾਂ ਨੂੰ, ਅੱਠ, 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 ਅੱਸੀ ਕਰੋੜ ਲੋਕਾਂ ਨੂੰ, ਜਦੋਂ ਕੋਵਿਡ ਤੋਂ ਬਾਅਦ ਇਹ ਜਿਹੜਾ ਚੱਲ ਰਿਹਾ, ਅੱਸੀ ਕਰੋੜ ਲੋਕਾਂ ਨੂੰ ਉਹ ਲਗਾਤਾਰ ਰਾਸ਼ਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਤੇ ਇਸ ਦੇ ਵਿੱਚ ਜਿੱਥੇ ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾ ਰਹੇ ਆ, ਉਹ ਵੀ ਸਕੀਮ, ਜਾਂ ਟਾਇਲਟ ਬਣਾ ਕੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਸਿਲੰਡਰ ਦੇਣ ਦੀ ਸਕੀਮ ਉਹ ਬਰਕਰਾਰ ਜਾਰੀ ਆ ਜਿਹੜੀ ਉਹ ਰਹੇਗੀ। ਤਕਰੀਬਨ ਮੁਦਰਾ ਯੋਜਨਾ ਦੇ ਵਿੱਚ ਜਿੱਥੇ ਪਹਿਲਾਂ ਦਸ ਲੱਖ ਰੁਪਈਆ ਸੀ, ਉਹਨੂੰ ਡਬਲ ਕਰਤਾ ਮੁਦਰਾ ਯੋਜਨਾ 'ਚ ਵੀਹ ਲੱਖ ਰੁਪਈਆ ਇਸ ਵਾਰ ਜਿਹੜਾ ਏ ਉਹ ਸਰਕਾਰ ਨੇ ਆਪਣੇ ਬਜਟ 'ਚ ਕੀਤਾ। ਇਸੇ ਤਰੀਕੇ ਨਾਲ ਆਯੁਸ਼ਮਾਨ ਜਿਹੜੇ ਕਾਰਡ ਨੇ ਉਹ ਤਕਰੀਬਨ ਪੰਜ ਲੱਖ ਰੁਪਈਆ ਉਹਦੇ ਲਈ ਸਿਹਤ ਲਈ ਦੇ ਰਹੇ ਆ। ਤੇ ਮੈਂ ਇੱਕ ਗੱਲ ਹੋਰ ਆਪਣੇ ਰੇਲਵੇ ਮਿਨਿਸਟਰੀ ਬਾਰੇ ਦੱਸਣਾ ਚਾਹੁੰਦਾ, ਜਿਹੜਾ ਕਿਸੇ ਵੇਲੇ ਪੰਜਾਬ ਦਾ ਮੈਂ ਸਪੈਸੀਫਿਕ ਮੈਂ ਦੇਖ ਰਿਹਾ ਸੀ ਆਪਣੇ ਵੀ ਬਜਟ ਕੀ ਸਥਿਤੀ ਹੈ, ਤੇ ਉਹ ਯੂਪੀਏ ਸਰਕਾਰ ਵੇਲੇ ਦੋ ਹਜ਼ਾਰ ਨੌ ਤੋਂ ਚੌਦਾਂ ਤੱਕ ਪੰਜਾਬ ਲਈ ਉਹਨਾਂ ਦਾ ਟੋਟਲ ਬਜਟ ਕਿੰਨਾ ਸੀ? ਦੋ ਸੌ ਪੱਚੀ ਕਰੋੜ। ਤੇ ਅੱਜ ਚੌਵੀ ਪੱਚੀ ਦਾ ਕਿੰਨਾ ਬਜਟ?
ਇਕੱਲੇ ਪੰਜਾਬ ਲਈ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ, ਕਿੱਥੇ ਦੋ ਸੌ ਪੱਚੀ ਕਰੋੜ, ਕਿੱਥੇ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਇਹ ਜਿਹੜਾ ਇਹ ਬਜਟ। ਤੇ ਤਕਰੀਬਨ ਇਹਦੇ ਵਿੱਚ ਬੜੇ ਵੱਡੇ ਲੈਵਲ ਤੇ ਸਾਡੀ ਸਾਰੀ ਇਲੈਕਟ੍ਰੀਫਾਈਡ ਜਿਹੜੀ ਜਿੰਨੀ ਵੀ ਇਲੈਕਟ੍ਰੀਫਿਕੇਸ਼ਨ ਟਰੈਕ ਤੇ ਹੋਣੀ ਸੀ, ਉਹ ਹੰਡਰਡ ਪਰਸੈਂਟ ਹੋ ਚੁੱਕੀ ਆ। ਤੇ ਅਸੀਂ ਇਸੇ ਤਰੀਕੇ ਨਾਲ ਜਿਹੜੇ ਬੜੇ ਵੱਡੇ ਫਲਾਈਓਵਰ ਬਣਾ ਰਹੇ ਆ, ਇਸੇ ਤਰੀਕੇ ਨਾਲ ਅੰਮ੍ਰਿਤ ਭਾਰਤ, ਹੁਣੀ ਮੈਂ ਸਟੇਸ਼ਨ ਦੇਖ ਕੇ ਆਇਆ ਸੀ, ਪਟਿਆਲਾ ਵੀ ਉਹਦੇ ਵਿੱਚ ਆ, ਤੇ ਉਹ ਤੀਹ ਸਟੇਸ਼ਨ ਨੇ ਜਿਹੜੇ ਅੰਮ੍ਰਿਤ ਭਾਰਤ ਦੇ ਵਿੱਚ ਜਿਹੜੇ ਉਹ ਡਿਵੈਲਪ ਹੋ ਰਹੇ ਨੇ। ਇਹ ਕੁਝ ਗੱਲਾਂ ਹੈ ਜਿਹੜੀਆਂ ਤੁਹਾਡੇ ਮੂਹਰੇ ਰੱਖਣੀਆਂ ਸੀ। ਤੇ ਇੱਕ ਗੱਲ ਬੜੀ ਗਲਤ ਜਿਹੜੀ ਕਹੀ ਜਾ ਰਹੀ ਹੈ, ਇਹ ਬਜਟ ਕੋਈ ਬਜਟ ਆ ਜਿਹੜਾ, ਇਹ ਇਕੱਲਾ ਬਜਟ ਕਿਸੇ ਇੱਕ ਸਟੇਟ ਦਾ ਨਹੀਂ ਹੁੰਦਾ, ਬਜਟ ਸਾਰੇ ਹਿੰਦੁਸਤਾਨ ਦਾ ਏ। ਤੇ ਉਹਦੇ ਲਈ ਤੁਹਾਨੂੰ ਮੈਂ ਅਲੱਗ-ਅਲੱਗ ਦੱਸਿਆ ਵੀ ਕਿੰਨਾ ਕਿਸਾਨਾਂ ਲਈ ਪੈਸਾ ਆ ਰਿਹਾ, ਕਿੰਨਾ ਮਜ਼ਦੂਰਾਂ ਲਈ ਆ ਰਿਹਾ, ਕਿੰਨਾ। ਜੇ ਇੱਕ ਇੱਕ ਗੱਲ ਮੈਂ ਕਰਨ ਲੱਗਾ, ਉਹਦੇ ਲਈ ਤਾਂ ਫਿਰ ਬਹੁਤ ਵੱਡਾ ਜਿਹੜਾ ਤਕਰੀਬਨ ਉਹ ਟਾਈਮ ਚਾਹੀਦਾ। ਜੇ ਮੈਂ ਬਜਟ ਦੀ ਤੁਹਾਡੇ ਮੂਹਰੇ ਗੱਲ ਕਰਾਂ, ਮੈਂ ਉਹਦੀ ਬਾਕੀ ਕਾਪੀਆਂ ਤੁਹਾਨੂੰ ਦੇ ਦੂੰਗਾ ਵੀ ਕਿੱਡਾ ਕਿੱਡੀ ਜਿਹੜੀ ਅਸੀਂ, ਚਾਹੇ ਉਹ ਬੱਚਿਆਂ ਲਈ ਆ, ਚਾਹੇ ਗ੍ਰਾਂਟ ਇਨ ਏਡ ਆ ਕਿੰਨਾ ਅਸੀਂ ਦੇ ਰਹੇ ਹਾਂ, ਚਾਹੇ ਅਸੀਂ ਸਪੈਸ਼ਲ ਅਸਿਸਟੈਂਸ ਆ ਜਿਹੜੀ ਉਹ ਅਸੀਂ ਕਿੰਨੀ ਦੇ ਰਹੇ ਹਾਂ। ਇਹ ਕਰਕੇ ਇਸ ਕਰਕੇ ਇਹਦੇ ਬਾਰੇ ਅੰਕੜੇ ਆ ਜਿਹੜੇ ਉਹ ਤੁਹਾਡੇ ਮੂਹਰੇ ਅਸੀਂ ਰੱਖਾਂਗੇ। ਤੇ ਚਾਹੇ ਐਫ ਪੀ ਓਜ਼ ਨੇ, ਉਹਨਾਂ ਨੂੰ ਅਸੀਂ ਕੋਆਪਰੇਟਿਵ ਸਟਾਰਟਅਪਸ ਜਿਹੜੇ ਵੈਜੀਟੇਬਲ ਫਾਰਮਰਸ ਲਈ ਪੰਜਾਬ ਨੂੰ ਅਸੀਂ ਕਿਵੇਂ ਬੈਨੀਫਿਟ ਦੇ ਰਹੇ ਹਾਂ, ਪਾਰਟਿਕੂਲਰਲੀ ਇਹ ਸਾਡੇ ਲੁਧਿਆਣਾ, ਬਰਨਾਲਾ, ਰੂਪਨਗਰ ਜਿੱਥੇ ਜ਼ਿਆਦਾ ਸਬਜ਼ੀਆਂ ਤੇ ਫਲ ਫਰੂਟ ਹੁੰਦਾ, ਉੱਥੇ ਇਹਦਾ ਫਾਇਦਾ ਮਿਲੂਗਾ। ਇਸੇ ਤਰੀਕੇ ਨਾਲ ਅਸੀਂ ਕੋਆਪਰੇਟਿਵ ਸੁਸਾਇਟੀਆਂ ਨੂੰ ਜਿਹੜੀਆਂ ਦੋ ਸੌ ਅੱਠ ਨੇ ਤਕਰੀਬਨ ਪੰਜਾਬ ਦੇ ਵਿੱਚ ਵੱਡੀਆਂ ਨੈਸ਼ਨਲ ਕੋਆਪਰੇਟਿਵ ਪਾਲਿਸੀ ਦੇ ਅਧੀਨ, ਇਹਨਾਂ ਨੂੰ ਅਸੀਂ ਬੜਾ ਵੱਡਾ ਲਾਭ ਆ ਜਿਹੜਾ ਅਸੀਂ ਦੇ ਰਹੇ ਹਾਂ। ਇਸੇ ਤਰੀਕੇ ਨਾਲ ਜਿਹੜਾ ਇਹ ਉਹ ਈਕੋ ਫਰੈਂਡਲੀ, ਕਿਸ ਤਰੀਕੇ ਨਾਲ ਈਕੋ ਫਰੈਂਡਲੀ ਜਿਹੜਾ ਬੜਾ ਵੱਡਾ ਇਹ ਮੈਂ ਤੁਹਾਨੂੰ ਦੱਸ ਕੇ ਹਟਿਆ, ਇਹਦੇ ਵਿੱਚ ਪੰਜ ਛੇ ਸੌ ਕਰੋੜ ਦਾ ਕੱਲਾ ਬਜਟ ਆ। ਇੱਕ ਕਰੋੜ ਫਾਰਮਰਸ ਅਕ੍ਰੋਸ ਦਾ ਕੰਟਰੀ ਜਿਹੜਾ ਨੈਚੁਰਲ ਫਾਰਮਿੰਗ, ਅੱਜ ਸਭ ਤੋਂ ਵੱਡੀ ਗੱਲ ਆ ਵੀ ਅਸੀਂ ਇਹਨਾਂ ਨੂੰ ਬੜੀ ਵੱਡੀ ਮਦਦ ਕਰ ਰਹੇ ਹਾਂ, ਜਿਹੜੀ ਨੈਚੁਰਲ ਫਾਰਮਿੰਗ, ਜਿਹੜੇ ਪੈਸਟੀਸਾਈਡਸ ਤੋਂ ਬਚਣ, ਵੱਡੀਆਂ ਮਸ਼ੀਨਰੀਆਂ ਤੋਂ ਬਚਣ। ਇਹ ਤਕਰੀਬਨ ਇਹਦੀ ਅਗਲੇ ਦੋ ਸਾਲ ਦੇ ਵਿੱਚ ਇੱਕ ਕਰੋੜ ਕਿਸਾਨ ਆ ਜਿਹੜਾ ਇਹਦੇ ਨਾਲ ਅਸੀਂ ਜੋੜਾਂਗੇ। ਇਹਨੂੰ ਨਾਂ ਦਿੱਤਾ ਏ ਨੈਚੁਰਲ ਫਾਰਮਿੰਗ ਦਾ। ਇਹਦੇ ਵਿੱਚ ਸਰਕਾਰ ਬੜੀ ਵੱਡੀ ਮਦਦ ਕਰ ਰਹੀ ਆ। ਤੁਸੀਂ ਦੇਖਿਆ ਪੰਜ ਸੌ ਕਰੋੜ ਖਾਸ ਤੌਰ ਤੇ ਨਮੋ ਡਰੋਨ ਦੀਦੀ, ਇਹ ਅਸੀਂ ਖਾਸ ਤੌਰ ਤੇ ਸਾਡੀਆਂ ਭੈਣਾਂ ਲਈ, ਇਹਦੇ ਲਈ ਪੰਜ ਸੌ ਕਰੋੜ ਦੇ ਉੱਤੇ ਇਹ ਡਰੋਨ ਦਿੱਤੇ ਜਾਣਗੇ। ਡਰੋਨ ਆਪਰੇਟ ਸਾਡੀਆਂ ਭੈਣਾਂ ਕਰਨਗੀਆਂ, ਉਹ ਬੜਾ ਸੌਖਾ ਏ ਆਪਰੇਟ ਕਰਕੇ ਉਹਨਾਂ ਨੂੰ ਉਹ 'ਚ ਪੈਸੇ ਵੀ ਮਿਲਣਗੇ, ਡਰੋਨ ਵੀ ਦਿੱਤੇ ਜਾਣਗੇ ਵੀ ਉਹ ਆਪਣਾ ਡਰੋਨ ਦੇ ਨਾਲ ਸਾਰੇ ਪਿੰਡ ਦੀ ਕਿਸੇ ਵੀ ਕਿਸਾਨ ਦੀ ਖੇਤੀ ਆ, ਕਿਸ ਦਾ ਕਣਕ ਲਾਇਆ, ਝੋਨਾ ਲਾਇਆ, ਕੁਛ ਵੀ ਉਹ ਡਰੋਨ ਰਾਹੀਂ ਉੱਤੋਂ ਦੇਖ ਸਕਦੇ ਆ ਵੀ ਕਿਸ ਪਾਸੇ ਇਸ ਵੇਲੇ ਪਾਣੀ ਦੀ ਲੋੜ ਆ, ਸਾਰੇ ਖੇਤ ਨਹੀਂ ਲੋੜ, ਕਿਸੇ ਖੂੰਜੇ 'ਚ ਲੋੜ ਆ, ਕਿਤੇ ਕੋਈ ਬਿਮਾਰੀ ਤਾਂ ਨਹੀਂ ਪਈ, ਡਰੋਨ ਰਾਹੀਂ ਉਹ ਦੇਖ ਸਕਦੀ ਆ। ਜੇ ਸਪਰੇਅ ਕਰਨੀ ਆ ਪਿੰਡਾਂ 'ਚ ਤਾਂ ਉਹ ਡਰੋਨ ਨਾਲ ਉਹ ਸਪਰੇਅ ਕਰ ਸਕਦੇ ਆ, ਉਹਦੇ ਉਹ ਆਪਣੇ ਚਾਰਜੇਸ ਆ ਜਿਹੜੇ ਉਹ 'ਚ ਲੈ ਸਕਦੇ ਆ। ਤੇ ਖਾਸ ਤੌਰ ਤੇ ਸਾਡਾ ਜਿਹੜਾ ਇੱਕ ਸਾਊਥ ਵੈਸਟ ਰੀਜਨ ਆ ਜਿਹੜਾ ਪੰਜਾਬ ਦਾ, ਉੱਥੇ ਅਸੀਂ ਖਾਸ ਤੌਰ ਤੇ ਸ਼ਰਿੰਪ, ਇਹ ਇੱਕ ਬੜਾ ਇਸ ਵਾਰ ਇਹ 'ਤੇ ਖਾਸ ਇਹਦੀ ਫਾਰਮਿੰਗ ਲਈ ਜਿਹੜਾ ਪੰਜਾਬ 'ਚ ਧਿਆਨ ਆ ਜਿਹੜਾ ਉਹ ਸੈਂਟਰ ਗੌਰਮੈਂਟ ਨੇ ਇਹਦੇ ਵਿੱਚ ਦਿੱਤਾ। ਤੇ ਹੋਰ ਪਲਸਿਸ ਆ ਜਿਹੜਾ ਤੁਹਾਨੂੰ ਪਤਾ ਅੱਜ ਆਇਲ ਸੀਡਸ ਆ ਪੰਜਾਬ ਦੇ ਵਿੱਚ, ਉਹਦੇ ਵਿੱਚ ਚਾਹੇ ਗੋਭੀ ਸਰੋਂ ਆ, ਚਾਹੇ ਸਰੋਂ ਆ, ਚਾਹੇ ਹੋਰ ਸਾਡੇ ਅਲੱਗ-ਅਲੱਗ ਤਰ੍ਹਾਂ ਦੇ ਤੇਲ ਨੇ, ਤਾਰਾ ਵੀਰਾ ਏ, ਇਹੋ ਜਿਹੀਆਂ ਚੀਜ਼ਾਂ ਨੂੰ ਬੜਾ ਵੱਡਾ ਧਿਆਨ ਆ ਜਿਹੜਾ ਉਹ ਦਿੱਤਾ ਜਾ ਰਿਹਾ। ਤੇ ਹੋਰ ਜੇ ਤੁਸੀਂ ਕੋਈ ਸਵਾਲ ਹੋਊਗਾ ਤਾਂ ਮੈਂ ਜ਼ਰੂਰ।
ਬਿੱਟੂ ਜੀ, ਇੱਕ ਇੱਕ ਚੀਜ਼, ਬਿੱਟੂ ਜੀ, ਇੱਕ ਚੀਜ਼ ਦੱਸ ਦਿਓ। ਬਿੱਟੂ ਜੀ, ਇੱਕ ਚੀਜ਼ ਦੱਸ ਦਿਓ।
ਇੱਕ ਇੱਕ ਕਰਕੇ। ਸਰ, ਆਰਡੀਐਫ ਫੰਡ ਨੇਗੇ ਪੰਜਾਬ ਦੇ, ਕਾਫੀ ਸਮੇਂ ਤੋਂ ਰੁਕੇ ਹੋਏ ਨੇਗੇ ਤੇ ਹੁਣ ਤੁਸੀਂ ਅ, ਸਰਕਾਰ ਦੇ ਵਿੱਚ ਹੋਗੇ, ਕਿੱਦਾਂ ਦੇ ਜਿਹੜੇ ਉਹ ਫੰਡਸ
ਬਿੱਟੂ ਜੀ,
ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਇੱਕ ਗੱਲ ਮੈਂ ਜਿਹੜੀ ਨੌਜਵਾਨਾਂ ਲਈ ਆ, ਇਹ ਮੈਂ ਇੱਕ ਗੱਲ ਮਿਸ ਕਰ ਗਿਆ, ਖਾਸ ਤੌਰ ਤੇ ਸਕਿੱਲ, ਕਿਉਂਕਿ ਅੱਜ ਕੱਲ੍ਹ ਸਕਿੱਲ ਹੀ ਸਭ ਕੁਛ ਆ।
ਨੂੰ?
ਅੱਗੇ ਜਿਹੜੀਆਂ ਕਿਤਾਬੀ ਪੜ੍ਹਾਈਆਂ ਏ ਉਹ ਅਲੱਗ ਨੇ, ਪਰ ਸਕਿੱਲ ਜਿਹਦੇ 'ਚ ਜਿਹਨੂੰ ਕੋਈ ਹੁਨਰ ਕਹਿੰਦੇ ਆ, ਉਹਦੇ ਲਈ ਵੀਹ ਲੱਖ ਯੂਥ ਜਿਹੜਾ ਅਗਲੇ ਪੰਜ ਸਾਲ ਵਿੱਚ ਉਹਨੂੰ ਅਸੀਂ ਸਕਿੱਲਡ ਕਰਨਾ ਏ। ਤੇ ਇੱਕ ਹਜ਼ਾਰ I T I ਉਹਨਾਂ ਨੂੰ ਅਪਗ੍ਰੇਡ ਕਰਕੇ ਉਹਨਾਂ ਦੇ ਹੱਬ ਬਣਾ ਕੇ ਉੱਥੇ ਇਹਨਾਂ ਨੂੰ ਯੂਨੀਵਰਸਿਟੀਆਂ ਚੋਂ ਤਕਰੀਬਨ ਸਾਡਾ ਵੀਹ ਲੱਖ ਨੌਜਵਾਨ ਟ੍ਰੇਨਡ ਹੋ ਕੇ ਨਿਕਲੇ। ਉਹ ਇਹ ਨਹੀਂ ਅੱਗੇ ਉਹ ਡਾਕਟਰੇਟ ਉਹ ਪਲੰਬਰ ਦੇ ਵਿੱਚ ਵੀ ਹੋ ਸਕਦਾ, ਉਹ ਇਲੈਕਟ੍ਰੀਸ਼ੀਅਨ ਦੇ ਵਿੱਚ ਵੀ ਹੋ ਸਕਦਾ, ਇਕੱਲਾ ਡਾਕਟਰ ਇਹ ਨਹੀਂਗਾ ਵੀ ਜਾਨਵਰਾਂ ਦਾ ਜਾਂ ਬੰਦਿਆਂ ਦਾ ਡਾਕਟਰੇਟ ਹੋ ਸਕਦਾ। ਉਹਦੇ ਲਈ ਇੱਕ ਬਹੁਤ ਵੱਡਾ ਹੈ, ਉਹਦੇ ਮੂਹਰੇ ਜਦੋਂ ਡਿਗਰੀ ਜਾਊਗੀ ਲੱਗੂਗੀ, ਉਹ ਦੁਨੀਆ 'ਚ ਕਿਤੇ ਵੀ ਕੰਮ ਕਰੂਗਾ। ਨੌਜਵਾਨਾਂ ਨੂੰ ਇਹ ਬੜਾ ਵੱਡੀ ਓਪਰਚੁਨਿਟੀ ਆ ਜਿਹੜੀ ਆਉਣ ਵਾਲੇ ਦਿਨਾਂ 'ਚ ਦਿੱਤੀ ਜਾ ਰਹੀ ਹੈ। ਤੇ ਖਾਸ ਤੌਰ ਤੇ ਇੱਕ ਬਹੁਤ ਵੱਡਾ ਸਾਡਾ ਮੈਨੀਫੈਸਟੋ ਵੀ ਸੀ, ਸਰੀਨ ਸਾਹਿਬ ਜਾਣਦੇ ਆ, ਵੀ ਵਰਕਿੰਗ ਵੂਮਨ ਹੋਸਟਲ, ਕਿਉਂਕਿ ਜਿੰਨੀਆਂ ਵੱਡੀਆਂ ਇੰਡਸਟਰੀਆਂ ਹੈ, ਜਿੱਡੇ ਵੱਡੇ ਕਾਰੋਬਾਰ ਨੇ, ਅੱਜ ਕੰਮ ਚੱਲਦੇ ਆ, ਸਾਡੀਆਂ ਬੇਟੀਆਂ ਕੰਮ ਕਰਦੀਆਂ ਤੇ ਉਹ ਰਾਤਾਂ ਨੂੰ ਘਰੇ ਜਾਣਾ ਬੜਾ ਔਖਾ, ਕੋਈ ਵੀ ਐਸੀ ਗੱਲ ਹੋ ਸਕਦੀ ਹੈ। ਉਹ ਵਰਕਿੰਗ ਵੂਮਨ ਸਾਡੇ ਲਈ ਖਾਸ ਤੌਰ ਤੇ ਅਸੀਂ ਹਰ ਸ਼ਹਿਰ ਦੇ ਵਿੱਚ ਹੋਸਟਲ ਨੇ ਜਿਹੜੇ ਉਹਨਾਂ ਲਈ ਬਣਨਗੇ, ਉਹ ਸ਼ਹਿਰ 'ਚ ਰਹਿ ਕੇ ਹੀ ਮੁਹੱਈਆ ਉਹਨਾਂ ਲਈ ਵਧੀਆ ਉਹ ਹੋਸਟਲ ਪ੍ਰੋਵਾਈਡ ਕੀਤੇ ਜਾਣਗੇ ਜਿਨ੍ਹਾਂ 'ਚ ਉਹ ਕੰਮ ਰਹਿ ਕੇ ਸ਼ਹਿਰ 'ਚ ਉਹ ਕਰ ਸਕਦੇ ਆ। ਤੇ ਇਸ ਕਰਕੇ ਅਸੀਂ ਹੋਰ ਗੌਰਮੈਂਟ ਆ ਜਿਹੜੀ Thapar Institute Engineering and Technology, ਉਹਨੂੰ ਅਸੀਂ ਗਿਆਰਾਂ ਲੱਖ ਰੁਪਈਆ ਦੇ ਰਹੇ ਹਾਂ, ਉਹ ਵੀ ਅੱਗੇ ਇਹਦੇ ਵਿੱਚ ਆਪਣਾ ਹੋਰ ਜਿਹੜਾ ਉਹ ਅੱਗੇ ਵੱਧ ਸਕੇ। ਹਾਂਜੀ, ਹੁਣ ਤੁਸੀਂ ਦੱਸੋ।
ਬਿੱਟੂ ਜੀ, ਤੁਸੀਂ ਤੁਸੀਂ ਹਰ ਇੱਕ ਚੀਜ਼ ਦੱਸੀ।
ਬਿੱਟੂ ਜੀ, ਇੱਕ ਸਵਾਲ ਹੈ, ਨੀਤੀ ਆਯੋਗ ਦੀ ਮੀਟਿੰਗ 'ਚ, ਬਿੱਟੂ ਜੀ, ਨੀਤੀ ਆਯੋਗ ਦੀ ਮੀਟਿੰਗ ਇੱਕ ਇੱਕ
ਬਿੱਟੂ ਜੀ, ਇੱਕ ਹਰ ਇੱਕ ਚੀਜ਼ ਹਰ ਇੱਕ ਚੀਜ਼ ਤੁਸੀਂ ਦੱਸੀ ਕਿਸਾਨਾਂ ਨੂੰ ਲੈ ਕੇ ਕਿ ਅਸੀਂ ਜ਼ਮੀਨਾਂ ਦੇ ਉੱਪਰ ਵੀ ਅ, ਜਿਹੜਾ ਉਹ ਕਾਰਡ ਬਣਾਉਣ ਜਾ ਰਹੇ ਹਾਂ, ਹਰ ਇੱਕ ਚੀਜ਼ ਦੱਸੀ, ਲੇਕਿਨ ਇਹ ਸਮਝਾ ਕਿਵੇਂ ਰਹੇ ਹੋ ਜੀ?
ਕੱਲੇ ਕੱਲੇ ਪੁੱਛ ਲਓ।
ਕਿਸਾਨ ਤੁਹਾਡੀ ਗੱਲ ਸਮਝ ਰਹੇ ਨੇ ਜੀ? ਕਿਉਂਕਿ ਉਹ ਤੇ ਇਹ ਕਹਿੰਦੇ ਨੇ ਕਿ ਤੁਸੀਂ ਤੇ ਗੱਲਬਾਤ ਦਾ ਸਿਲਸਿਲਾ ਵੀ ਬੰਦ ਕਰ ਦਿੱਤਾ ਹੈਗਾ, ਨਾ ਗੱਲਬਾਤ ਕਰ ਰਹੇ ਹੋ, ਧਰਨਾ ਪ੍ਰਦਰਸ਼ਨ ਜਾਰੀ ਲਗਾਤਾਰ।
ਦੇਖੋ, ਗੱਲ ਇਹ ਆ, ਗੱਲ ਮੈਂ ਹੁਣ ਤੁਸੀਂ ਕਰ ਲਈ, ਇੱਕ ਗੱਲ ਨੂੰ ਬੜਾ ਬੜਾ ਦਰਦ ਵੀ ਆ। ਤੇ ਤੁਸੀਂ, ਮੈਂ ਤਾਂ ਆਪਣੇ ਨਜ਼ਰ, ਚਾਹੇ ਮੇਰੀ ਉਹਨਾਂ ਨਾਲ ਬੜੀ ਕਹਾ ਸੁਣਾ ਵੀ ਹੁੰਦਾ ਰਿਹਾ, ਮੈਂ ਆਪਣੇ ਨਜ਼ਰ 'ਚ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਲੱਖੋਵਾਲ ਸਾਹਿਬ ਚਲੇ ਗਏ, ਉਹਨਾਂ ਦਾ ਬੇਟਾ, ਸਾਡੇ ਕਾਦੀਆਂ ਸਾਹਿਬ ਨੇ, ਰਵਨੀਤ ਜੀ ਨੇ, ਇਹ ਮੈਂ ਕੁਝ ਬੰਦੇ ਸਮਝਦਾ ਜਿਹੜੇ ਵੱਡੇ ਬਾਹਰ ਨੇ। ਤੇ ਤੁਸੀਂ ਮੇਰੀ ਬੇਨਤੀ ਆ ਜ਼ਰੂਰ ਅੱਜ ਰਾਜੇਵਾਲ ਸਾਹਿਬ ਦੀ ਕਈਆਂ ਨੇ ਇੰਟਰਵਿਊ ਸੁਣੀ ਹੋਣੀ ਆ, ਕਈ ਜ਼ਰੂਰ ਸੁਣਨ ਵੀ ਉਹ ਕੱਲ ਉਹਨਾਂ ਨੇ ਕੀ ਬੋਲਿਆ। ਹੁਣ ਦੂਜੀ ਗੱਲ ਮੈਂ ਇਹ ਕਹਿਣਾ, ਅਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰਦੇ ਰਹੇ ਵੀ ਭਾਈ ਸਰਕਾਰ ਮੋਦੀ ਜੀ ਦੀ, ਸਰਕਾਰ ਮੋਦੀ ਜੀ ਦੀ ਬਣਨੀ ਆ, ਆਪਾਂ ਸਰਕਾਰ ਨਾਲ ਗੱਲ ਕਰਨੀ ਹੈ। ਪਰ ਏਜੰਡਾ ਹੋਰ ਸੀ ਵਿੱਚੋਂ, ਉਹਦੇ ਵਿੱਚ ਕਿਸਾਨ ਨਹੀਂ ਸੀ, ਇਹ ਚੰਦ ਕਿਸਾਨ ਲੀਡਰ ਸੀ ਜਿਨ੍ਹਾਂ ਨੇ ਸ਼ੁਭਕਰਨ ਮਾਂ ਦਾ ਪੁੱਤ ਮਰਵਾਤਾ, ਉਹਨਾਂ ਦੇ ਗੋਲੀ ਵੱਜੀ, ਸ਼ਹੀਦ ਹੋਇਆ, ਅੱਖਾਂ ਚਲੀਆਂ ਗਈਆਂ। ਉਹ ਡਰਾਮਾ ਇੱਥੇ ਚੱਲਦਾ ਰਿਹਾ। ਜਦੋਂ ਇਹ ਕੀ ਕਹਿੰਦੇ ਸੀ ਵੀ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ, ਤੇ ਹੁਣ ਮੈਨੂੰ ਦੱਸੋ ਭਾਈ ਸਾਹਿਬ, ਮੈਂ ਵੀ ਉਸ ਪਾਰਲੀਮੈਂਟ ਸੀ, ਪ੍ਰਧਾਨ ਮੰਤਰੀ ਜੀ ਵੀ ਉੱਥੇ ਮੌਜੂਦ ਸੀ, ਤੇ ਹੁਣ ਇਹ ਕਿਸਾਨ ਜਿਹੜੇ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਸਾਨੂੰ ਜਾਣ ਨਹੀਂ ਦਿੰਦੇ, ਉਹ ਜਹਾਜ਼ 'ਚ ਗਏ, ਬੱਸ 'ਚ ਗਏ, ਤੁਰ ਕੇ ਗਏ, ਗੱਡੀ 'ਚ ਗਏ, ਟ੍ਰੇਨ 'ਚ ਗਏ, ਕੀ 'ਚ ਗਏ? ਉਹਨਾਂ ਨੂੰ ਦਿੱਲੀ ਵੀ ਚਲੇ ਗਏ, ਉਹ ਦਿੱਲੀ ਵੀ ਕਿਸੇ ਨੇ ਰੋਕਿਆ ਨਹੀਂ। ਉਹ ਦਿੱਲੀ ਤੋਂ ਬਾਅਦ ਪਾਰਲੀਮੈਂਟ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਪਾਰਲੀਮੈਂਟ 'ਚ ਬਾਅਦ ਜਾ ਕੇ ਉਹ ਰਾਹੁਲ ਗਾਂਧੀ ਦੇ ਕਮਰੇ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਪਾਰ ਕਮਰੇ ਤੋਂ ਬਾਹਰ ਆ ਕੇ ਉਹਨਾਂ ਨੇ ਪ੍ਰੈਸ ਨੂੰ, ਮੀਡੀਆ ਨੂੰ ਪਾਰਲੀਮੈਂਟ ਦੇ ਸਭ ਤੋਂ ਵੱਡਾ ਦਰਵਾਜ਼ਾ ਜਿਹੜਾ ਉਹਦੇ ਮੂਹਰੇ ਕਹਿ ਕੇ ਬੁਰਾ ਭਲਾ ਵੀ ਕਿਹਾ। ਉਦੋਂ ਬਾਅਦ ਫੇਰ ਉਹ ਗੱਡੀਆਂ 'ਚ ਜੀਹ 'ਚ ਵੀ ਆਏ, ਬਹਿ ਜੈ ਕੇ ਫੇਰ ਆ ਗਏ ਇੱਥੇ, ਕਿਸੇ ਨੇ ਰੋਕਿਆ ਉਹਨਾਂ ਨੂੰ? ਮੈਨੂੰ ਇਹ ਦੱਸੋ ਵੀ ਕਿਸੇ ਨੇ ਰੋਕਿਆ ਉਹਨਾਂ ਨੂੰ? ਉਹ ਜੇ ਕਿਸਾਨ ਲੀਡਰ ਨੇ ਜਿਹੜੇ, ਜਾਂ ਉਹ ਜਿੰਨੇ ਵੀ ਗਏ ਸੀ ਸਾਰੇ ਐਮਪੀਆਂ ਨਾਲ ਬੈਠੇ ਉੱਥੇ ਗੱਲਾਂ ਕਰ ਰਹੇ ਸੀ, ਕਿਸੇ ਨੇ ਨਹੀਂ ਰੋਕਿਆ। ਸਰਕਾਰ ਤਾਂ ਅੰਦਰ ਮੋਦੀ ਸਾਹਿਬ ਦੀ ਸੀ ਤੇ ਉੱਥੇ ਪੱਤਾ ਵੀ ਨਹੀਂ ਹਿੱਲ ਸਕਦਾ ਸੀਗਾ ਪਾਰਲੀਮੈਂਟ 'ਚ ਅੰਦਰ ਨਾ ਜਾਣ ਦਿੰਦੇ। ਪਰ ਗੱਲ ਇਹ ਆ ਵੀ ਜੇ ਤੁਸੀਂ ਕੋਈ ਵੀ, ਮੈਂ ਵੀ ਹੋਵਾਂ, ਤੁਸੀਂ ਵੀ ਹੋਵਾਂ, ਜੇ ਤੁਸੀਂ ਆਪਣੀ ਗੱਡੀਆਂ 'ਚ, ਟਰੈਕਟਰਾਂ 'ਚ ਅਸਲੇ ਰੱਖ ਕੇ ਲੈ ਕੇ ਜਾਓਗੇ, ਕਿਰਪਾਨਾਂ ਰੱਖ ਕੇ ਲੈ ਕੇ ਜਾਓਗੇ, ਟਕੂਏ ਰੱਖ ਕੇ ਲੈ ਕੇ ਜਾਓਗੇ, ਫਿਰ ਕਾਨੂੰਨ ਦੇ ਮੁਤਾਬਕ ਤੁਹਾਨੂੰ ਸਭ ਨੂੰ ਰੋਕਿਆ ਜਾਊ। ਪਰ ਹੁਣ ਤੁਹਾਡੇ ਮੂਹਰੇ ਆ ਗਿਆ ਵੀ ਇਹ ਲੀਡਰ ਸਾਰੇ ਕਾਂਗਰਸ ਤੇ ਆਮ ਆਦਮੀ ਇੰਡੀਆ ਅਲਾਇੰਸ ਨਾਲ ਰਲੇ ਹੋਏ ਸੀ। ਇਹਨਾਂ ਦਾ ਮਕਸਦ ਇੰਨਾ ਸੀ। ਹੁਣ ਜਾ ਕੇ ਉਹਨਾਂ ਦਾ ਧੰਨਵਾਦ ਕਰਕੇ ਆਏ ਨੇ, ਸਾਰਿਆਂ ਨੂੰ ਦਿਖਾ ਕੇ ਆਏ ਆ ਵੀ ਆਹ ਭਾਈ ਅਸੀਂ ਮਦਦ ਆ ਜਿਹੜੀ ਇਹਨਾਂ ਦੀ ਕੀਤੀ। ਉਹਨਾਂ ਨੇ ਵੀ ਉਹਨਾਂ ਨੂੰ welcome ਕੀਤਾ, ਬਿਠਾਇਆ ਉੱਥੇ। ਹੁਣ ਰਾਹੁਲ ਗਾਂਧੀ ਜਾਂ ਆਮ ਆਦਮੀ ਪਾਰਟੀ ਉਹਨਾਂ ਦਾ ਕੀ ਕਰ ਸਕਦੀ ਹੈ? ਸਿਰਫ ਉਹਨਾਂ ਨੂੰ ਮਿਸਯੂਜ਼ ਕਰਕੇ ਉਹਨਾਂ ਨੂੰ, ਜਾਂ ਇਹ ਲੀਡਰ ਨੇ ਇਹ ਉਹਨਾਂ ਨਾਲ ਰਲੇ ਨੇ ਜਾਂ ਉਹ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਾਫ਼ ਇਹ ਕਹਿਣਾ ਚਾਹੁੰਦਾ ਇੱਕ ਪੰਜਾਬੀ ਹੋਣ ਨਾਤੇ, ਤੁਸੀਂ ਇਹਨਾਂ ਨੂੰ ਸਵਾਲ ਪੁੱਛ ਲਿਓ, ਤੁਹਾਡੇ ਨੇੜੇ ਹੀ ਨੇ। ਅੱਜ ਪੰਜਾਬ ਦੇ ਵਿੱਚ ਮੈਂ ਜਾ ਕੇ ਅੱਜ ਸੰਗਰੂਰ ਵੀ ਪੁੱਛਿਆ, ਮੈਂ ਸੁਨਾਮ ਵੀ ਪੁੱਛਿਆ, ਅੱਜ ਪੰਜਾਬ ਦੇ ਵਿੱਚ ਇਹ ਗੱਲ ਐਮਐਸਪੀ ਦੀ ਕਰਦੇ ਆ, ਗਰੰਟੀ ਦੀ ਕਰਦੇ ਆ, ਲੀਗਲ ਗਰੰਟੀ। ਮੈਨੂੰ ਕੋਈ ਕਹਿ ਦੇਵੇ ਵੀ ਪੰਜਾਬ 'ਚ ਕਣਕ ਦਾ ਇੱਕ ਦਾਣਾ ਵੀ ਇਹ ਕੋਈ ਕਹਿ ਦੇਵੇ ਨਹੀਂ ਚੱਕਿਆ ਜਾਂਦਾ, ਮੈਨੂੰ ਕੋਈ ਕਹਿ ਦੇਵੇ ਝੋਨੇ ਦਾ ਇੱਕ ਦਾਣਾ ਵੀ ਨਹੀਂ ਚੱਕਿਆ ਜਾਂਦਾ, ਗੰਨੇ ਦਾ ਰੇਟ, ਕਪਾਹ ਦਾ ਰੇਟ ਤਕਰੀਬਨ ਮੇਰੇ ਭਰਾ ਕਿਸਾਨ ਵੀਰੋ ਇਹ ਤੁਹਾਨੂੰ ਗੁੰਮਰਾਹ ਕਰਦੇ ਆ, ਸੱਤਰ ਹਜ਼ਾਰ ਕਰੋੜ ਤੋਂ ਉੱਤੇ, ਸੱਤਰ ਹਜ਼ਾਰ ਕਰੋੜ ਤੋਂ ਉੱਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।